ਇਸ ਵਕਤ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ। ਜੀ ਹਾਂ, ਆਮ ਆਦਮੀ ਪਾਰਟੀ ਦੇ ਇੰਡੀਆ ਗੱਠਜੋੜ ਜਿਹੜਾ ਕਾਂਗਰਸ ਦੇ ਨਾਲ ਸੀ, ਉਸ ਨੂੰ ਵੱਡਾ ਝਟਕਾ ਲੱਗਿਆ। ਪਹਿਲੀ ਹੀ ਚੋਣ ਦੇ ਵਿੱਚ ਇੰਡੀਆ ਗੱਠਜੋੜ ਦੀ ਕਰਾਰੀ ਹਾਰ ਹੋਈ ਹੈ। ਜੀ ਹਾਂ, ਚੰਡੀਗੜ੍ਹ ਮੇਅਰ ਚੋਣ ਦੇ ਵਿੱਚ ਬੀਜੇਪੀ ਦੀ ਜਿੱਤ ਹਾਸਲ ਹੋਈ ਹੈ, ਕਬਜ਼ਾ ਕਰ ਲਿਆ ਇੱਕ ਵਾਰ ਫੇਰ ਚੰਡੀਗੜ੍ਹ ਦੀ ਮੇਅਰ ਦੀ ਸੀਟ ਤੇ ਭਾਜਪਾ ਦੀ ਝੋਲੀ ਪਿਆ ਚੰਡੀਗੜ੍ਹ ਦਾ ਮੇਅਰ। ਦੱਸ ਦਈਏ ਕਿ ਕਰਾਰੀ ਹਾਰ ਹੋਈ ਹੈ ਇੰਡੀਆ ਗੱਠਜੋੜ ਦੇ ਵਿੱਚ। ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਗੱਠਜੋੜ ਨੂੰ ਤਕਰੀਬਨ 12 ਹੀ ਜਿਹੜੀਆਂ ਵੋਟਾਂ ਪਈਆਂ ਨੇ ਤੇ 16 ਜਿਹੜੀਆਂ ਵੋਟਾਂ ਪਈਆਂ ਨੇ ਬੀਜੇਪੀ ਨੂੰ। ਦੱਸ ਦਈਏ ਕਿ ਬੀਜੇਪੀ ਦੇ ਮਨੋਜ ਕੁਮਾਰ ਸੋਨਕਰ ਬਣੇ ਨੇ ਮੇਅਰ, ਨਵੇਂ ਮੇਅਰ ਬਣ ਚੁੱਕੇ ਨੇ ਔਰ ਜਿਹੜਾ ਕੁਲਦੀਪ ਕੁਮਾਰ ਆਮ ਆਦਮੀ ਪਾਰਟੀ ਦਾ ਮੇਅਰ ਨੂੰ ਹਰਾ ਕੇ ਜਿਹੜਾ ਚਿਹਰਾ ਸੀਗਾ ਔਰ ਉੱਥੇ ਹੀ ਨਿਰਮਲਾ ਦੇਵੀ ਕਾਂਗਰਸ ਦਾ ਚਿਹਰਾ ਸੀ, ਇਹਨਾਂ ਨੂੰ ਹਰਾ ਕੇ ਬੀਜੇਪੀ ਨੇ ਜਿਹੜੀ ਜਿੱਤ ਹਾਸਲ ਕੀਤੀ ਹੈ। ਚੰਡੀਗੜ੍ਹ ਨੂੰ ਨਵਾਂ ਬੀਜੇਪੀ ਦਾ ਮੇਅਰ ਬਣ ਚੁੱਕਿਆ। ਕਿਰਨ ਖੇਰ ਦੀ ਜਿਹੜੀ ਵੋਟ ਦੇ ਨਾਲ ਜਿੱਤ ਹਾਸਲ ਕੀਤੀ ਔਰ ਤਕਰੀਬਨ 8 ਜਿਹੜੀਆਂ ਵੋਟਾਂ ਸੀ ਕੈਂਸਲ ਹੋਈਆਂ ਨੇ ਔਰ 16 ਵੋਟਾਂ ਬੀਜੇਪੀ ਨੂੰ ਮਿਲੀਆਂ ਨੇ। ਦੱਸ ਦਈਏ ਕਿ ਇੰਡੀਆ ਗੱਠਜੋੜ ਨੂੰ ਲੈ ਕੇ ਲਗਾਤਾਰ ਜਿਹੜੀਆਂ ਬੈਠਕਾਂ ਹੋ ਰਹੀਆਂ ਸੀ ਬੈਂਗਲੁਰੂ ਤੋਂ ਲੈ ਕੇ ਦਿੱਲੀ ਤੱਕ ਔਰ ਜਿਸ ਤੋਂ ਲੈ ਕੇ ਕਿਹਾ ਜਾ ਰਿਹਾ ਸੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਇਹ ਦੇਖਿਆ ਜਾਵੇਗਾ ਕਿ ਇੰਡੀਆ ਗੱਠਜੋੜ, ਆਮ ਆਦਮੀ ਪਾਰਟੀ ਅਤੇ ਕਾਂਗਰਸ ਇਕੱਠੇ ਵੋਟਾਂ ਲੜਨਗੇ, ਲੋਕ ਸਭਾ ਦੀਆਂ ਚੋਣਾਂ ਲੜਨਗੇ, ਜਿਸ ਨੂੰ ਲੈ ਕੇ ਜਿਹੜੀ ਕਰਾਰੀ ਹਾਰ ਹੋਈ ਹੈ ਚੰਡੀਗੜ੍ਹ ਦੇ ਮੇਅਰ ਦੀ ਚੋਣ ਦੇ ਵਿੱਚ, ਜਿੱਥੇ ਕਰਾਰੀ ਹਾਰ ਹੋਈ। ਔਰ ਉੱਥੇ ਹੀ ਦੱਸ ਦਈਏ ਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਸੀ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿ 13-0, 14-0 ਕਿਹਾ ਜਾ ਰਿਹਾ ਸੀ ਕਿ ਇੱਕ ਚੰਡੀਗੜ੍ਹ ਦੀ ਵੀ ਅਸੀਂ ਜਿੱਤਾਂਗੇ, ਪਰ ਉੱਥੇ ਹੁਣ ਚੰਡੀਗੜ੍ਹ ਦੇ ਵਿੱਚ ਇੱਕ ਨਵਾਂ ਮੇਅਰ ਮਿਲ ਚੁੱਕਿਆ ਚੰਡੀਗੜ੍ਹ ਨੂੰ। ਬੀਜੇਪੀ ਦੀ ਝੋਲੀ ਦੇ ਵਿੱਚ ਫੇਰ ਵੀ ਜਿਹੜੇ ਜਿੱਤ ਹਾਸਲ ਹੋਈ ਹੈ। ਦੱਸ ਦਈਏ ਕਿ ਮੇਅਰ ਦੀ ਕੁਰਸੀ ਦੇ ਉੱਤੇ ਕਬਜ਼ਾ ਕਰ ਲਿਆ ਬੀਜੇਪੀ ਨੇ ਔਰ ਮੇਅਰ ਦਾ ਜਿਹੜਾ ਹੈ ਮਨੋਜ ਕੁਮਾਰ ਸੋਨਕਰ ਨੇ ਕਬਜ਼ਾ ਕਰ ਲਿਆ। ਕਾਬਲੇ ਗੌਰ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਮੇਅਰ ਚੋਣ ਤੋਂ ਪਹਿਲਾਂ ਇਕੱਠੇ ਨੇ ਹੱਥ ਮਿਲਾਇਆ ਸੀ, ਜਿਸ ਕਾਰਨ ਉਹਨਾਂ ਦਾ ਜਿਹੜਾ ਪਲੜਾ ਭਾਰੀ ਲੱਗ ਰਿਹਾ ਸੀ। ਇਸੇ ਦਰਮਿਆਨ ਵੱਡਾ ਜਿਹੜਾ ਫੇਰ ਬਦਲ ਹੋਇਆ ਹੈ। ਵੱਡੀ ਗੱਲ ਦੱਸ ਦਈਏ ਕਿ ਜਿਹੜਾ ਫੈਸਲਾ ਆਇਆ ਹੈ, ਫੈਸਲਾ ਹੱਕ ਦੇ ਵਿੱਚ ਬੀਜੇਪੀ ਦੇ ਆਇਆ ਹੈ। ਬੀਜੇਪੀ ਨੂੰ ਜਿਹੜਾ ਮੇਅਰ ਦਾ ਜਿੱਤ ਹਾਸਲ ਹੋਈ ਹੈ। ਹਾਲਾਂਕਿ ਹੰਗਾਮਾ ਕੀਤਾ ਗਿਆ ਬੀਜੇਪੀ ਦੀ ਜਿੱਤ ਤੋਂ ਬਾਅਦ, ਆਮ ਆਦਮੀ ਪਾਰਟੀ ਤੇ ਇੰਡੀਆ ਗੱਠਜੋੜ ਕਾਂਗਰਸ ਦੇ ਵੱਲੋਂ, ਦੋਨਾਂ ਦੇ ਵੱਲੋਂ ਹੰਗਾਮਾ ਕਰ ਦਿੱਤਾ ਚੰਡੀਗੜ੍ਹ ਨੂੰ, ਪਰ ਫਿਰ ਵੀ ਨਵਾਂ ਮੇਅਰ ਦੇ ਦਿੱਤਾ ਜਿਹੜਾ ਬੀਜੇਪੀ ਦੇ ਹਿੱਸੇ ਆਇਆ ਹੈ। ਮਨੋਜ ਕੁਮਾਰ ਦੇ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ, ਜਿਹੜੇ ਵਰਕਰਾਂ ਦੇ ਵੱਲੋਂ ਲੱਡੂ ਵੰਡੇ ਜਾ ਰਹੇ ਨੇ। ਪਰ ਉੱਥੇ ਹੀ ਦੱਸ ਦਈਏ ਕਿ ਇਸ ਦੇ ਵਿੱਚ ਜਿਹੜੀਆਂ 8 ਵੋਟਾਂ ਕੈਂਸਲ ਹੋਈਆਂ ਨੇ ਔਰ ਜਿਹੜੀਆਂ 12 ਵੋਟਾਂ ਇੰਡੀਆ ਕਾਂਗਰਸ ਗੱਠਜੋੜ ਨੂੰ ਮਿਲੀਆਂ ਨੇ, 16 ਵੋਟਾਂ ਜਿਹੜੀਆਂ ਮਿਲੀਆਂ ਨੇ ਉਹ ਮਿਲੀਆਂ ਨੇ ਬੀਜੇਪੀ ਨੂੰ। ਇੱਕ ਵੋਟ ਕਿਰਨ ਖੈਰ ਦੀ ਵੋਟ ਦੇ ਨਾਲ ਬੀਜੇਪੀ ਦੀ ਜਿੱਤ ਹਾਸਲ ਹੋਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਬੀਜੇਪੀ ਦੀ ਜਿਹੜੀ ਜਿੱਤ ਹੋਈ ਹੈ ਔਰ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਕਰਾਰੀ ਹਾਰ ਚੰਡੀਗੜ੍ਹ ਦੀ ਮੇਅਰ ਚੋਣ ਦੇ ਵਿੱਚ ਹੋਈ ਹੈ।